ਸਤਿ ਸ਼੍ਰੀ ਅਕਾਲ ਜੀ।
ਉਹ ਬੱਲੇ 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 ਐਮਐਲਏ ਸਾਹਿਬ, ਉਹ ਧੰਨ ਭਾਗ ਸਾਡੇ ਜੋ ਦਰਸ਼ਨ ਹੋਏ ਤੁਹਾਡੇ। ਐਮਐਲਏ ਸਾਹਿਬ, ਤੁਸੀਂ ਤਾਂ ਜਦੋਂ ਦੀ ਸਰਕਾਰ ਬਣੀ ਆ ਦਿਖੇ ਹੀ ਨਹੀਂ।
ਜਿੱਦਣ ਦੀ ਸਾਡੀ ਸਰਕਾਰ ਬਣੀ ਆ, ਬਿਜੀ ਓ ਬਹੁਤ ਆ ਜੀ। ਕਦੇ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਆ ਜਾਂਦਾ, ਉੱਥੇ ਪ੍ਰਚਾਰ ਕਰਨ ਜਾਣਾ ਪੈਂਦਾ ਪਾਰਟੀ ਵੱਲੋਂ। ਕਦੇ ਕਿਸੇ ਸ਼ਹਿਰ ਵਿੱਚ, ਕਿਸੇ ਹਲਕੇ 'ਚ ਪ੍ਰਚਾਰ ਕਰਨ ਲਈ ਜਾਣਾ ਪੈਂਦਾ। 3 ਸਾਲ ਕਦੋਂ ਲੰਘ ਗਏ, ਪਤਾ ਹੀ ਨਹੀਂ ਲੱਗਿਆ। ਤੁਹਾਨੂੰ ਦਰਸ਼ਨ ਦੇਣ ਦਾ ਮੌਕਾ ਹੀ ਨਹੀਂ ਮਿਲਿਆ। ਤੁਹਾਨੂੰ ਤਾਂ ਪਤਾ ਹੀ ਆ ਵੀ ਪੰਜਾਬ ਦੇ ਕਿੰਨੇ ਮਾੜੇ ਹਾਲਾਤ ਕਰਤੇ ਅਸੀਂ। ਸੌਰੀ, ਸੌਰੀ, ਹੋ ਗਏ, ਹੋ ਗਏ। ਅਸੀਂ ਇੰਨੀ ਵਧੀਆ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਉਹ ਲੋਕਾਂ ਨੂੰ ਸਮਝ ਨਹੀਂ ਆਈ। ਜਥੇਬੰਦੀਆਂ ਨੇ ਸਾਡੇ ਹਲਕੇ 'ਚ ਡੰਡਾ ਦੇਤਾ। ਅਸੀਂ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਆ, ਪਰ ਲੋਕਾਂ ਦਾ ਏਕਾ ਸਾਨੂੰ ਸੇਵਾ ਨਹੀਂ ਕਰਨ ਦਿੰਦਾ। ਹੁਣ ਜਿੱਦਣ ਦੀ ਸਾਡੀ ਸਰਕਾਰ ਬਣੀ, ਦੋ ਵਾਰੀ ਹੜ੍ਹ ਆ ਗਏ। ਪਿਛਲੇ ਹੜ੍ਹਾਂ 'ਚ ਤਾਂ ਅਸੀਂ ਲੋਕਾਂ ਦੀ ਮਦਦ ਨਹੀਂ ਕਰ ਸਕੇ, ਪਰ ਇਸ ਵਾਰ ਅਸੀਂ ਮਦਦ ਜ਼ਰੂਰ ਕਰਾਂਗੇ। ਦੇਖ ਲਓ ਜੀ, ਸਾਡੇ ਸੁਪਰੀਮੋ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਆਪਣਾ ਹੈਲੀਕਾਪਟਰ ਵੀ ਦੇਤਾ ਕਿ ਰੋਜ਼ ਆਪਣਾ ਰਾਸ਼ਨ ਤੇ ਖਾਣ ਪੀਣ ਦਾ ਸਮਾਨ ਲੋਕਾਂ ਕੋਲ ਸੁੱਟਿਆ ਜਾਵੇ।
ਹਾਂਜੀ ਹਾਂ, ਮੈਂ ਤੁਹਾਡੀਆਂ ਵੀਡੀਓ ਦੇਖੀਆਂ ਨੇ। ਜਿਹੜੀਆਂ ਤੁਸੀਂ ਆਟੇ ਦੀਆਂ ਥੈਲੀਆਂ ਸਿੱਟੀਆਂ ਨੇ, ਉਹ ਤਾਂ ਪਾਣੀ 'ਚ ਗਿਰਦੀ ਸਾਰੇ ਖਰਾਬ ਹੋ ਗਈਆਂ। ਨਾਲੇ ਜਿਹੜੀਆਂ ਪਾਣੀ ਦੀਆਂ ਬੋਤਲਾਂ ਸਿੱਟੀਆਂ ਨੇ, ਉਹ ਵੀ ਹੇਠਾਂ ਗਿਰਦੀ ਸਾਰੇ ਪਾੜ ਗਈਆਂ। ਨਾ ਤੁਸੀਂ ਐਮਐਲਏ ਸਾਹਿਬ ਲੋਕਾਂ ਦੀ ਉਹਨਾਂ ਦੇ ਕੋਲ ਜਾ ਕੇ ਮਦਦ ਕਿਉਂ ਨਹੀਂ ਕਰਦੇ?
ਉਹ ਲੋਕ ਸਾਤੋਂ ਮਦਦ ਲੈਣਾ ਹੀ ਨਹੀਂ ਚਾਹੁੰਦੇ। ਜੇ ਅਸੀਂ ਉਹਨਾਂ ਦੇ ਵਿੱਚ ਜਾਂਦੇ ਆ, ਸਾਨੂੰ ਕੁੱਟਣ ਨੂੰ ਪੈਂਦੇ ਨੇ। ਅਸੀਂ ਡਰਦੇ ਉਹਨਾਂ ਦੇ ਵਿੱਚ ਹੀ ਨਹੀਂ ਜਾਂਦੇ।
ਗੱਲ ਤਾਂ ਤੁਹਾਡੀ ਸਹੀ ਹੈ ਐਮਐਲਏ ਸਾਹਿਬ, ਲੋਕ ਹੁਣ ਤੁਹਾਡੇ ਤੋਂ ਅੱਕੇ ਪਏ ਨੇ।
ਅਸੀਂ ਤਾਂ ਪੰਜਾਬ ਦੇ ਵਿਕਾਸ ਲਈ ਨਵੇਂ-ਨਵੇਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਪਰ ਲੋਕਾਂ ਨੂੰ ਸਮਝ ਹੀ ਨਹੀਂ ਆ ਰਹੀ। ਅਸੀਂ ਫੈਕਟਰੀਆਂ ਲੈ ਕੇ ਆਏ, ਲੋਕ ਕਹਿੰਦੇ ਇਹਨਾਂ ਨਾਲ ਕੈਂਸਰ ਹੋਊਗਾ। ਨਾ ਜੇ ਦੋ ਚਾਰ ਪਿੰਡ ਕੈਂਸਰ ਨਾਲ ਮਰ ਵੀ ਜਾਣਗੇ, ਪਰ ਦੇਸ਼ ਤਾਂ ਤਰੱਕੀ ਕਰੂ। ਪੰਜਾਬ ਤਾਂ ਹਮੇਸ਼ਾ ਕੁਰਬਾਨੀਆਂ ਦਿੰਦਾ ਆਇਆ। ਅਸੀਂ ਇੰਨੀ ਵਧੀਆ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ, ਉਹ ਲੋਕਾਂ ਨੂੰ ਸਮਝ ਨਹੀਂ ਆਈ। ਜਥੇਬੰਦੀਆਂ ਨੇ ਸਾਡੇ ਹਲਕੇ 'ਚ ਡੰਡਾ ਦੇਤਾ। ਅਸੀਂ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਆ, ਪਰ ਲੋਕਾਂ ਦਾ ਏਕਾ ਸਾਨੂੰ ਸੇਵਾ ਨਹੀਂ ਕਰਨ ਦਿੰਦਾ। ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ ਆ ਲੋਕਾਂ ਨੂੰ ਪਾੜਨ ਦੀ, ਪਰ ਲੋਕਾਂ ਦਾ ਇਕੱਠ ਦਿਨੋਂ ਦਿਨ ਵੱਧਦਾ ਜਾ ਰਿਹਾ ਸਰਕਾਰ ਖਿਲਾਫ। ਕਿਸੇ ਟਾਈਮ ਆਮ ਆਦਮੀ ਪਾਰਟੀ ਦੇ ਨਾਲ ਬੱਚਾ ਬੱਚਾ ਖੜਾ ਹੁੰਦਾ ਸੀ ਤੇ ਹੁਣ ਡਲੇ ਚੱਕੀ ਫਿਰਦੇ ਨੇ। ਇਸੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਰਾਹੀਂ ਰਾਸ਼ਨ ਸੁੱਟਣ ਦੀ ਸਕੀਮ ਸ਼ੁਰੂ ਕੀਤੀ ਆ। ਹੁਣ 91 ਦੇ 91 ਐਮਐਲਏ ਨੂੰ ਯੋਗਦਾਨ ਪਾਉਣ ਲਈ ਕਿਹਾ ਥੋੜਾ ਥੋੜਾ ਰਾਸ਼ਨ ਦਾ।
91 ਜੀ, 92 ਨਹੀਂ ਤੇ?
ਉਹ ਇੱਕ ਤਾਂ ਮੁੱਖ ਮੰਤਰੀ ਆਪ ਹੋ ਗਏ ਨਾ, ਉਹਨਾਂ ਨੇ ਹੈਲੀਕਾਪਟਰ ਰਾਹੀਂ ਸਹਿਯੋਗ ਪਾਤਾ।
ਅੱਛਾ ਜੀ।
ਤੇ ਬਾਕੀ ਰਾਸ਼ਨ ਥੋੜਾ ਥੋੜਾ ਅਸੀਂ ਇਕੱਠੇ ਕਰਨਾ 91 ਐਮਐਲਏ ਨੇ।
ਤੁਸੀਂ ਹੁਕਮ ਕਰੋ ਐਮਐਲਏ ਸਾਹਿਬ, ਕੀ ਰਾਸ਼ਨ ਦੇ ਦੇਵਾਂ ਹੜ੍ਹ ਪੀੜਤਾਂ ਵਾਸਤੇ?
ਫਿਰ ਐਂ ਕਰੋ ਜੀ, 5-5 ਰੁਪਏ ਵਾਲਾ ਬਿਸਕੁਟਾਂ ਦਾ ਪੈਕਟ ਨਹੀਂ ਹੁੰਦਾ, ਤੁਸੀਂ ਉਹ ਦੇ ਦਿਓ, ਉਹਦੇ ਨਾਲ ਆਪਾਂ ਪਾ ਦਾਂਗੇ ਯੋਗਦਾਨ। ਕੀ ਕਹਿੰਦੇ?
ਆ ਲਓ ਜੀ।
ਹਾਂ।
ਐਮਐਲਏ ਸਾਹਿਬ, ਆ ਬਾਕੀ ਜਿੰਨੇ ਸਾਰੇ ਹਲਕੇ ਦੇ ਐਮਐਲਏ ਨੇ ਤਾਂ ਦੋ ਦੋ ਡੱਬੀਆਂ ਦਿੱਤੀਆਂ ਬਿਸਕੁਟਾਂ ਦੀ, ਆ ਤੁਸੀਂ ਪੂਰੇ ਦਾ ਪੂਰਾ ਪੈਕਟ ਹੀ ਲੈ ਲਿਆ।
ਉਹ ਚਿੰਤਾ ਨਾ ਕਰ, ਆਪਾਂ ਵੀ ਦੋ ਹੀ ਡੱਬੀਆਂ ਭੇਜਣੀਆਂ ਨੇ ਹੜ੍ਹ ਪੀੜਤਾਂ ਵਾਸਤੇ। ਬਾਕੀ ਤਾਂ ਆਪਣੇ ਬੱਚੇ ਖਾਣਗੇ।
ਅੱਛਾ ਜੀ।
ਐਮਐਲਏ ਸਾਹਿਬ, ਇਹ ਹੜ੍ਹ ਆਏ ਕਿਵੇਂ?
ਓਏ ਕੁਝ ਤਾਂ ਸਾਡੀ ਨਲਾਇਕੀ ਆ ਤੇ ਕੁਝ ਲੋਕਾਂ ਦੀ ਵੀ ਗਲਤੀ ਆ।
ਅੱਛਾ।
ਜੇ ਲੋਕਾਂ ਨੇ ਸਾਨੂੰ ਲੈਂਡ ਪਾਲਿਸੀ ਵਾਪਸ ਕਰਨ ਲਈ ਮਜਬੂਰ ਨਾ ਕੀਤਾ ਹੁੰਦਾ ਤਾਂ ਹੜ੍ਹ ਨਹੀਂ ਸੀ ਆਉਣਾ। ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਇਹ ਸਮਝ ਲਿਆ ਕਿ ਘਿਓ ਸਿੱਧੀ ਉਂਗਲੀ ਨਾਲ ਨਹੀਂ ਨਿਕਲ ਸਕਦਾ, ਉਂਗਲੀ ਟੇਢੀ ਤਾਂ ਕਰਨੀ ਪੈਣੀ ਆ। ਕਿਉਂ ਕਰ ਲਈ ਨਾ ਫਿਰ ਉਂਗਲੀ ਟੇਢੀ? ਜਿਹੜੇ ਲੋਕ ਮੁਰਦਾਬਾਦ ਮੁਰਦਾਬਾਦ ਕਹਿੰਦੇ ਸੀ, ਅੱਜ ਫਿਰਦੇ ਨੇ ਨਾ ਚੀਕਾਂ ਮਾਰਦੇ। ਇੱਕ ਦੋ ਸਾਲਾਂ ਦੇ ਵਿੱਚ ਰੀੜ੍ਹ ਦੀ ਹੱਡੀ ਤੋੜ ਦਿਆਂਗੇ ਲੋਕਾਂ ਦੀ ਹੜ੍ਹਾਂ ਨਾਲ, ਕਰ ਦਿਆਂਗੇ ਕਰਜ਼ਾਈ ਪੰਜਾਬ ਦੇ ਕਿਸਾਨਾਂ ਨੂੰ।
ਜਨਾਬ, ਫਿਰ ਮਜ਼ਦੂਰਾਂ ਦਾ ਕੀ ਬਣੂ?
ਓਏ ਮਜ਼ਦੂਰਾਂ ਦਾ ਕੀ ਆ, ਆਪੇ ਹੜ੍ਹ ਹੁੜ ਜਾਣਗੇ, ਉਹਨਾਂ ਦੀ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ। ਕੱਚੇ ਮਕਾਨ ਨੇ ਉਹਨਾਂ ਦੇ, ਥੋੜੇ ਜਿਹੇ ਪਾਣੀ ਨਾਲੇ ਉਹਨਾਂ ਦੇ ਘਰ ਘੁਰ ਢਹਿ ਜਾਣੇ ਨੇ, ਡੰਗਰ ਪਸ਼ੂ ਮਰ ਜਾਣੇ ਨੇ। ਕਿਸਾਨ ਜ਼ਰੂਰ ਇੱਕ ਦੋ ਸਾਲ ਅੜੂ ਲੜੂ, ਅਖੀਰ ਨੂੰ ਉਹ ਵੀ ਥੱਕ ਹਾਰ ਜਾਣਗੇ।
ਐਮਐਲਏ ਸਾਹਿਬ, ਜੇ ਪੰਜਾਬ 'ਚ ਹੜ੍ਹ ਆਉਣਗੇ, ਤੁਸੀਂ ਵੀ ਤਾਂ ਪੰਜਾਬ 'ਚ ਹੀ ਰਹਿਣਾ।
ਓਏ ਅਸੀਂ ਨਹੀਂ ਪੰਜਾਬ 'ਚ ਰਹਿਣਾ, ਸਾਨੂੰ ਤਾਂ ਪਤਾ ਵੀ ਅਗਲੀ ਵਾਰੀ ਸਾਡੀ ਸਰਕਾਰ ਆਉਣੀ ਨਹੀਂ ਹੈਗੀ। ਅਸੀਂ ਤਾਂ ਆਪਣੇ ਸਾਰੇ ਟੱਬਰ ਦੇ ਵੀਜ਼ੇ ਲਵਾਏ ਹੋਏ ਨੇ, ਬਸ ਇੱਕ ਦੋ ਸਾਲ ਇੱਥੇ ਐਸ਼ ਕਰਨੀ ਆ, ਫਿਰ ਅਸੀਂ ਤਾਂ ਭੱਜ ਜਾਣਾ।
ਹੈਂ?
ਹੈਂ?